ਸੁਜਾਨਪੁਰ 'ਚ ਨੌਜਵਾਨ ਦਾ ਤੇਜ਼ ਧਾਰ ਹਥਿਆਰਾਂ ਨਾਲ ਕਤਲ, ਰੰਜਿਸ਼ ਦੇ ਚੱਲਦਿਆਂ ਵਾਰਦਾਤ ਨੂੰ ਦਿੱਤਾ ਅੰਜਾਮ, ਪਰਿਵਾਰਕ ਮੈਂਬਰਾਂ ਨੇ ਲਾਇਆ ਧਰਨਾ, ਇੰਨਸਾਫ ਦੀ ਲਾਈ ਗੁਹਾਰ। ਪੁਲਿਸ ਜ਼ਿਲ੍ਹਾ ਪਠਾਨਕੋਟ ਦੇ ਸੁਜਾਨਪੁਰ ਸ਼ਹਿਰ ਦੇ ਰਹਿਣ ਵਾਲੇ ਚੌਵੀ ਸਾਲਾ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੁਰਾਣੀ ਰੰਜਿਸ਼ ਦੇ ਚੱਲਦਿਆਂ ਹਮਲਾਵਰਾਂ ਨੇ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਸੁਜਾਨਪੁਰ ਤੇ ਪੰਜ ਲੋਕਾਂ ਤੇ ਕਤਲ ਦਾ ਕਥਿਤ ਤੌਰ ਤੇ ਦੋਸ਼ ਲਗਾਇਆ ਹੈ। ਇੰਨਸਾਫ ਲਈ ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਤੇ ਰੱਖ ਕੇ ਚੱਕਾ ਜਾਮ ਕਰ ਦਿੱਤਾ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੂਚਨਾ ਮਿਲਣ ਤੇ ਪੁਲਿਸ ਨੇ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰਿਵਾਰਕ ਮੈਂਬਰਾਂ ਨੇ ਸੁਜਾਨਪੁਰ ਦੇ ਪੰਜ ਲੋਕਾਂ ਤੇ ਕਤਲ ਦਾ ਦੋਸ਼ ਲਗਾਇਆ ਹੈ। ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਹਾਈਵੇ ਤੇ ਰੱਖ ਕੇ ਸੜਕ ਜਾਮ ਕਰ ਦਿੱਤੀ ਅਤੇ ਇੰਨਸਾਫ ਦੀ ਗੁਹਾਰ ਲਗਾਈ ਹੈ। ਪੁਲਿਸ ਦੇ ਭਰੋਸੇ ਮਗਰੋਂ ਪਰਿਵਾਰਕ ਮੈਂਬਰਾਂ ਵੱਲੋਂ ਚੱਕਾ ਜਾਮ ਹਟਾ ਲਿਆ ਗਿਆ ਹੈ।
ਸਰ, ਅਸੀਂ ਰੋਡ ਜਾਮ ਕੀਤਾ ਸੀ ਵੀ ਸਾਨੂੰ ਇੰਨਸਾਫ ਮਿਲੇ।
ਜੀ।
ਪੁਲਿਸ ਵਾਲਿਆਂ ਨੇ ਸਾਨੂੰ ਇੰਨੀ ਗੱਲ ਕਹੀ ਹੈ ਵੀ ਬਾਡੀ ਨੂੰ ਬਾਡੀ ਦਾ ਪੋਸਟਮਾਰਟਮ ਕੀਤਾ ਜਾਏ ਤੇ ਤੁਸੀਂ ਥਾਣੇ ਆਓ, ਤੁਹਾਡੇ ਬਿਆਨ ਲੈ- ਲੈ ਕੇ ਤੇ ਕਾਰਵਾਈ ਕਰਨੇ ਆ। ਇੱਕ ਜਣੇ ਨੂੰ ਅਰੈਸਟ ਕੀਤਾ। ਕਹਿੰਦੇ ਪਏ।
ਤੁਹਾਡੀ ਕੀ ਮੰਗ ਹੈ?
ਸਾਡੀ ਸਰ ਇਹੋ ਮੰਗ ਆ ਵੀ ਸਾਨੂੰ ਇੰਨਸਾਫ ਮਿਲਣਾ ਚਾਹੀਦਾ। ਜੋ ਤੁਹਾਨੂੰ ਤੁਹਾਨੂੰ ਪਹਿਲੇ ਦੱਸਿਆ, ਉਹੀ ਹੁਣ ਹੁਣ ਸਾਡੀ ਮੰਗ ਆ, ਠੀਕ ਹੈ ਜੀ। ਬਹੁਤ ਹੀ ਬੇਰਹਿਮੀ ਨਾਲ ਮਾਰਿਆ ਉਹਨੂੰ, ਠੀਕ ਹੈ ਜੀ।
ਆਰੋਪੀ ਹੈ ਕਿੰਨੇ ਟੋਟਲ, ਕਿੰਨੇ ਜਾਣੇ ਹੈਗੇ ਜਿੰਦੇ ਪਰ ਆਰੋਪ ਹੈਗੇ ਆ?
ਸਰ, ਆਰੋਪੀ ਮੇਨ ਜਿਹੜੇ ਚਾਰ ਪੰਜ ਜਾਣੇ ਆ, ਬਾਕੀ ਹੋਰ ਵੀ ਨਾਲ ਹੋ ਸਕਦੇ ਆ, ਠੀਕ ਆ ਜੀ।
ਪਹਿਲੇ ਮੇਰੇ ਭਣੇਵੇਂ ਦੀਆਂ ਜਿਹੜੀਆਂ ਇਹਨਾਂ ਨੂੰ ਉਂਗਲਾਂ ਵੱਢੀਆਂ, ਫਿਰ ਵੀ ਮੇਰੀ ਭੈਣ ਨੇ ਉਹਨਾਂ ਨੂੰ ਮਤਲਬ ਕਿ ਅਹ ਥਾਣੇ ਦਰਖਾਸਤ ਦਿੱਤੀ, ਇਹਨਾਂ ਨੇ ਤਾਂ ਵੀ ਕੁਛ ਨਹੀਂ ਕੀਤਾ। ਇਹ ਚੌਥੀ ਵਾਰੀ ਅੱਜ ਫੇਰ ਹੱਲਾ ਕਰ ਦਿੱਤਾ। ਇਹ ਸਵੇਰੇ ਵੀ ਕੱਲ੍ਹ ਗਏ ਤੇ ਕਹਿੰਦੇ ਜਦੋਂ ਤੁਹਾਡਾ ਮੁੰਡਾ ਆਏਗਾ ਨਾ, ਫਿਰ ਤੁਹਾਡੀ ਗੱਲ ਸੁਣਾਂਗੇ। ਇਹਨਾਂ ਨੇ ਕੰਪਲੇਂਟ ਕੀਤੀ ਤੇ ਕਹਿੰਦੇ ਵੀ ਮੁੰਡਾ ਸਾਡਾ ਸੀਰੀਅਸ ਹੈ, ਡੀਐਮਸੀ ਆ ਤੇ ਤਿੰਨ ਚਾਰ ਹਸਪੀਟਲ ਬਦਲੇ ਆ। ਫਿਰ ਅਸੀਂ ਵਾਰ-ਵਾਰ ਕਿੱਦਾਂ ਤੋਂ ਮੁੜ ਕੇ ਜਾ ਕਹਿੰਦੇ ਜੇ ਮੁੰਡਾ ਤੁਸੀਂ ਜਾਓ ਤੇ ਜਦੋਂ ਮੁੰਡਾ ਆਏਗਾ ਫਿਰ ਤੁਸੀਂ ਆਇਓ।
ਜਾਮ ਕੀਤਾ ਨੈਸ਼ਨਲ ਪੁਲਿਸ ਕੀ ਕਹਿੰਦੀ?
ਹਾਂਜੀ। ਪੁਲਿਸ ਹੁਣ ਕਹਿੰਦੀ ਵੀ ਤੁਹਾਡੀ ਕਾਰਵਾਈ ਜਿੱਦਾਂ ਤੁਸੀਂ ਕਹੋਗੇ ਉੱਦਾਂ ਤੁਹਾਨੂੰ ਸੁਣਦੇ ਆ। ਅਸੀਂ ਕਹਿੰਦੇ ਜਿੰਨੇ ਆਰੋਪੀ ਆ ਉਹ ਮਤਲਬ ਕਿ ਫੜੇ ਜਾਣੇ ਚਾਹੀਦੇ ਆ।
ਕੱਲ ਸ਼ਾਮ ਨੂੰ ਦੇਰ ਰਾਤ ਇੱਕ ਇਨਫੋਰਮੇਸ਼ਨ ਆਈ ਸੀ ਵੀ ਕੋਈ ਐਕਸੀਡੈਂਟ ਹੋਇਆ ਤੇ ਲੜਕਾ ਰਿਤਿਕ ਜਿਹੜਾ ਐਸਕੇਆਰ ਦਾਖਲ ਹੈ। ਜਦੋਂ ਆਈਓ ਐਸਕੇਆਰ ਭੇਜਿਆ, ਉੱਥੇ ਇਹਨਾਂ ਨੇ ਰੈਫਰ ਕਰ ਦਿੱਤਾ ਅਮਨਦੀਪ ਹਸਪੀਟਲ। ਅਮਨਦੀਪ ਹਸਪੀਟਲ ਤੋਂ ਡੀਐਮਸੀ ਲੁਧਿਆਣੇ ਰੈਫਰ ਕਰ ਦਿੱਤਾ ਸੀ, ਬਟ ਉਹਨਾਂ ਨੇ ਇਹਨਾਂ ਨੂੰ ਜਵਾਬ ਦਿੱਤਾ, ਇਹ ਵਾਪਸ ਲੈ ਆਏ ਸੀਗੇ। ਇਹਨਾਂ ਨੇ ਫਿਲਹਾਲ ਅਜੇ ਤੱਕ ਨਾ ਤਾਂ ਐਮਐਲਆਰ ਕਟਾਈ, ਨਾ ਕੋਈ ਕੰਪਲੇਂਟ ਕੀਤੀ ਤੇ ਉੱਥੇ ਹਸਪੀਟਲ ਵੀ ਆਈਓ ਸਵੇਰ ਦਾ ਗਿਆ ਸੀ, ਨਾ ਇਹਨਾਂ ਕੋਈ ਅਜੇ ਤੱਕ ਬਿਆਨ ਦਰਜ ਕਰਾਇਆ। ਤੇ ਹੁਣ ਇਹਨਾਂ ਨੇ ਸਾਨੂੰ ਕਹਿ ਰਹੇ ਆ ਵੀ ਆਪਾਂ ਬਿਆਨ ਦਰਜ ਕਰਾਉਂਦੇ ਆ, ਉਹਨਾਂ ਦਾ ਇਹਦਾ ਪੋਸਟਮਾਰਟਮ ਕਰਾ ਕੇ, ਐਮਐਲਆਰ ਕਟਾ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇ।
ਪਰਿਵਾਰ ਦਾ ਕਹਿਣਾ ਕਿ ਪੁਰਾਣੀ ਰੰਜਿਸ਼ ਦੇ ਚਲਦੇ ਕਤਲ ਕੀਤਾ ਗਿਆ।
ਪਰ ਅੱਜ ਤੱਕ ਕੋਈ ਕੰਪਲੇਂਟ ਨਹੀਂ ਕੀਤੀ ਪਰਿਵਾਰ ਨੇ।
ਜੀ।
ਪਰਿਵਾਰ ਕੋਈ ਕੰਪਲੇਂਟ ਤਾਂ ਕਰੇ ਨਾ ਸਾਨੂੰ। ਹੁਣ ਕੰਪਲੇਂਟ ਆਏਗੀ, ਆਪਾਂ ਉਹਦੇ ਬਿਹਾਫ ਤੇ ਜੋ ਬਣਦੀ ਕਾਰਵਾਈ ਕਰਦਾਂਗੇ।